ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm Bhagta ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਪੈਂਦੀ ਆ ਬਾਈ ਨੂੰ ਬਾਘਾ ਪੁਰਾਣਾ। ਤੇ ਬਾਈ ਆਪਾਂ ਲਵਪ੍ਰੀਤ ਕੋਲੇ ਪਹੁੰਚੇ ਆ। ਕਈ ਵੀਡੀਓ ਆਪਾਂ ਬਹੁਤ ਸਾਰੀਆਂ ਬਾਈ ਦੀਆਂ ਬਣਾਈਆਂ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਬਾਈ ਕੋਲੇ ਬਹੁਤ ਚੰਗੇ ਜਾਨਵਰ ਆਉਂਦੇ ਆ। ਵੀਰ ਦਾ ਵੱਛੀਆਂ ਦਾ ਵੀ ਕੰਮ ਆ ਤੇ ਗਾਵਾਂ ਦਾ ਵੀ ਕੰਮ ਆ, ਸੇਲ ਪਰਚੇਜ ਦਾ ਕੰਮ ਆ ਤੇ ਬਹੁਤ ਵਧੀਆ ਜਾਣੀ ਕਿ ਬੰਦੇ ਆ, ਸਹੀ ਆਪਦਾ ਜਾਇਜ਼ ਮਾਰਜਨ ਤੇ ਪਸ਼ੂ ਵੇਚਦੇ ਆ। ਤੇ ਬਾਕੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਆਪਣੇ ਤੋਂ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 62807 79197। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵਿਖਾਉਣੇ ਹੈਗੇ ਚਾਰ ਨਗ। ਬਾਈ ਕੋਲੇ ਚਾਰ ਨਗ ਆ, ਬਹੁਤ ਟੌਪ ਦੀ ਵੱਛੀ, ਇੱਕ ਤਾਂ ਖੀਰੀ ਵੱਛੀ ਆ ਤੇ ਤਕਰੀਬਨ ਦੂਜੇ ਛੋਟੇ ਕਾਫ ਆ ਬੱਚੇ ਆ ਦੋ। ਤੇ ਸਾਰੇ ਆਪਾਂ ਡਿਟੇਲ ਲਵਾਂਗੇ, ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਆਜੋ ਜੀ ਲਵਪ੍ਰੀਤ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਬੇਅੰਤ।
ਹੋਰ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ।
ਤੇ ਬਾਈ ਆਪਣਾ ਐਡਰੈਸ ਕਨਫਰਮ ਕਰ ਦਿਓ ਕਰਾਂ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਤੇ ਬਰਗਾੜੀ ਆ।
ਹਾਂਜੀ,
1.5 ਕਿਲੋਮੀਟਰ ਤੇ ਬਾਜਾਖਾਨਾ ਤੋਂ ਬਰਨਾਲਾ ਰੋਡ ਆ ਬਾਈ।
ਖੇਤਾਂ ਦੇ ਵਿੱਚ ਬਾਈ ਦਾ ਘਰ।
ਖੇਤਾਂ 'ਚ ਘਰ ਆ। ਜੇ ਕੋਈ ਇਧਰੋਂ ਬਰਨਾਲਾ ਬਾਜਾਖਾਨਾ ਰੋਡ ਤੋਂ ਦਾ ਮੀਨਸ ਕਿ ਭਗਤੇ ਭਾਈ ਕੇ ਸਾਈਡ ਤੋਂ, ਤਾਂ ਸੁਖਾਨੰਦ ਜਾਣ ਦੀ ਲੋੜ ਨਹੀਂ, ਸਰੀ ਵਾਲੇ ਆਵੋ, ਸਰੀ ਵਾਲਿਓਂ ਸੁਖਾਨੰਦ ਨੂੰ ਸੜਕ ਕਹਿੰਦੀ ਆ, ਖੇਤਾਂ 'ਚ ਘਰ ਆ।
ਹਾਂ ਸਹੀ ਹੈ,
ਸਰੀ ਵਾਲਿਓਂ ਵੀ 1.5 ਕਿਲੋਮੀਟਰ ਆ ਤੇ ਸੁਖਾਨੰਦ ਤੋਂ 2.5 ਕਿਲੋਮੀਟਰ ਤੇ ਘਰ ਆ ਆਪਣਾ।
ਠੀਕ ਹੈ ਜੀ।
ਤੇ ਬੂਟੇ ਲੱਗੇ ਆਪਣੇ, ਬੂਟੇ ਨਿਸ਼ਾਨੀ ਆ।
ਤਕਰੀਬਨ ਸਾਰੇ ਬੰਦੇ ਜਾਣਦੇ ਹੀ ਹੈ, ਜਿਹੜੇ ਵੀਰ ਨਵੇਂ ਆਏ ਆ ਐਡਰੈਸ ਉਹਨਾਂ ਨੂੰ ਕਨਫਰਮ ਕਰਾਉਣਾ ਜ਼ਰੂਰੀ ਹੈ।
ਹਾਂਜੀ ਹਾਂ। ਹਾਂ ਹਾਂ ਬਈ।
ਤੇ ਲਵਪ੍ਰੀਤ, ਫਿਰ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਕਿੰਨੇ ਨਗ ਆ ਬਾਈ?
ਬੇਅੰਤ, ਦੋ ਵੱਛੀਆਂ ਤਾਂ ਵਿਕ ਗਈਆਂ ਸਵੇਰੇ, ਵੇਚਣ ਵਾਲੇ ਬੰਦੇ ਹੀ ਲੈ ਗਏ, ਤੇ ਚਾਰ ਵੱਛੀਆਂ ਆਏ ਆ, ਇਹ ਅੱਜ ਆਈਆਂ, ਹੁਣੀ ਆਈਆਂ।
ਠੀਕ ਹੈ, ਠੀਕ ਹੈ, ਠੀਕ ਹੈ, ਹਾਂ ਠੀਕ ਹੈ, ਠੀਕ ਹੈ।
ਜਿਵੇਂ ਉਹ ਵੱਛੀ ਹੁਣ ਆਈ ਆ, ਇੱਕ ਆ ਆਈ, ਇੱਕ ਉਹ ਬੱਚਾ, ਇਹ ਕੱਲ ਆਈ ਸੀ ਵੱਛੀ।
ਅੱਜ ਜਾਣੀ ਕਿ ਚਾਰ ਨਗ ਆਪਣੇ ਕੋਲੇ ਸੇਲ ਦੇ ਲਈ ਆਪਣੇ ਕੋਲੇ ਉਹ ਖੜੇ ਆ।
ਹਾਂ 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 ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਕਿਹੜੇ ਪਾਸੋਂ ਫਿਰ ਸ਼ੁਰੂ ਕਰੇਗਾ ਬਾਈ?
ਜਿੱਧਰੋਂ ਬੇਅੰਤ ਤੁਹਾਡੀ ਮਰਜ਼ੀ ਉੱਧਰ ਹੀ ਕਰ ਲੈਂਦੇ।
ਉਹ ਬਲੈਕ ਕਲਰ ਦੇ ਵਿੱਚ ਵੱਛੀ ਬਾਈ ਬਹੁਤ ਵੱਡੇ ਕੱਦ ਕਾਠ ਦੀ ਹੈ।
ਹਾਂ, ਪਹਿਲਾਂ ਉੱਧਰੋਂ ਕਰ ਲੈਂਦੇ ਆ।
ਇਧਰਲੇ ਪਾਸੋਂ ਆਪਾਂ ਕਰ ਲਈਏ ਸ਼ੁਰੂ, ਕੀ ਡਿਟੇਲ ਆ ਉਹਦੀ ਦੱਸੀ ਕਰਾਂ ਜੀ।
ਬੇਅੰਤ, ਉਹ ਵੱਛੀ ਹੈਗੀ ਆ ਬਾਈ, ਇਹ ਹੈਗੀ ਆ 11 ਮਹੀਨੇ ਤੇ 17 ਦਿਨਾਂ ਦੀ ਆ ਬਾਈ।
ਹਾਂ ਮਾਰੀ ਬਾਈ ਕੈਮਰਾ ਵੱਛੀ ਤੇ, ਬਹੁਤ ਸੋਹਣਾ ਕੱਦ ਕਾਠ ਆ।
ਵੇਖ ਬੋਦੀ ਵਾਲੀ ਬੱਚੀ ਆ ਬਾਈ।
ਤੇ ਪਹਿਲਾਂ ਤਾਂ ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਹੈ। ਦੇਖੋ ਜੀ।
ਹਾਂ, ਦੰਦੋਂ ਖੀਰਾ ਬੱਚਾ, ਦੰਦ ਪੱਟ ਕੇ ਦਿਖਾਊਂ, ਐ ਨੀ ਵੇਚਦੀ ਬੱਚੀ ਆ।
ਅੱਛਾ, ਦੰਦੋਂ ਖੀਰੀ ਹੈ ਵੱਛੀ ਹੈ, ਬਹੁਤ ਕੱਦ ਕਾਠ ਬਹੁਤ ਬਹੁਤ ਆ ਤੇ ਬਾਡੀ weight ਆ ਜਿਹੜਾ ਵੱਛੀ ਦਾ ਪੂਰਾ ਨਿੱਗਰ ਨਰੋਈ ਹੈ, ਕੋਈ ਵੀ ਭਰਾ ਲਿੱਸੀ ਵਾਲਾ ਵੀ ਨਾ ਸਮਝੇ।
ਹਾਂ ਹਾਂ। ਬੇਅੰਤ ਮਿਣਿਆ ਤਾਂ ਹੈ ਨਹੀਂ, ਉਹ ਅੰਦਾਜ਼ਾ ਯਾਰ ਕਿੱਡਾ ਹੋਊ ਤੇਰੀ ਤੱਕਣਾ ਬੇਅੰਤ?
ਕੱਦ ਤਾਂ ਬਾਈ ਫੁੱਲ ਸਾਈਜ਼ ਆ, ਜਿਵੇਂ ਵੱਡੀਆਂ ਗਾਈਆਂ ਦੇ ਕੱਦ ਹੁੰਦੇ ਆ, ਹੈਗਾ ਕੱਦ 5 ਫੁੱਟ ਬੱਚੀ ਦਾ, ਬਹੁਤ ਸੋਹਣਾ ਕੱਦ ਕਾਠ ਆ।
ਹਾਂ, 5 ਫੁੱਟ ਕੱਦ ਹੋਊ ਕਿ ਨਹੀਂ ਹੋਣਾ? ਹਾਂ, 5 ਫੁੱਟ ਕੱਦ ਹੋਊ।
ਤੇ ਲਵਪ੍ਰੀਤ ਦੇ ਸੀਮਨ ਦੀ ਕੋਈ ਡਿਟੇਲ ਵੀਰੇ?
ਬੇਅੰਤ ਯਾਰ ਇਹ ਤਾਂ ਆਪਾਂ ਨੂੰ ਹਨਾ ਬਾਈ ਇੱਕ ਅਗਲਾ ਕਹਿ ਦਿੰਦਾ ਬਈ ਉਹੀ ਖਣੀ ਝੂਠ ਨਾ ਮਾਰਦੇ, ਦੱਲੂ ਵਾਲੇ ਪਿੰਡ ਦੀ ਵਹਿੜਾ ਬੰਦੇ ਦੇ ਘਰੇ ਲੈ ਜੂ ਜੇ ਝੂਠ ਹੋਵੇ।
ਠੀਕ ਹੈ।
ਠੀਕ ਆ, ਕੋਲੇ ਮਾਂ ਖੜੀ ਸੀ, 30 ਲੀਟਰ ਦਾ ਰਿਕਾਰਡ ਆ ਬਾਈ।
30 ਲੀਟਰ ਦਾ ਮਦਰ ਰਿਕਾਰਡ, 30 ਲੀਟਰ। ਠੀਕ ਹੈ,
ਹਾਂ, ਸਵੇਰੇ ਲਿਆਂਦੀ ਆ, ਆਈ ਆਪਣੇ ਕੋਲੇ 12 ਵਜੇ। ਠੀਕ ਆ, ਤੇ ਅਗਲੇ ਦੇ ਘਰੇ ਲੈ ਜੂ, ਜੇ ਝੂਠ ਹੋਇਆ ਬੱਚੀ ਫ੍ਰੀ ਚ ਦੇ ਦਾਂਗੇ।
ਠੀਕ ਹੈ। ਨਹੀਂ, ਉਹ ਤਾਂ ਠੀਕ ਹੈ ਗੱਲ ਬਾਈ।
ਹਾਂ
ਤੇ ਸੀਮਨ ਦੀ ਜਾਣੀ ਕਿ ਕੋਈ ਨਾਂ ਨਹੀਂ ਆਪਾਂ ਨੂੰ ਪਤਾ ਐਵੇਂ ਬਿਨਾਂ।
ਹਾਂ, ਸੀਮਨ ਉਹ ਕਹਿੰਦੇ ਬਾਈ ਅਸੀਂ ਲਿਖਿਆ ਨਹੀਂ, ਐਵੇਂ ਮੈਂ ਬੇਫਾਲਤੂ ਬੋਲਦਾ ਕੋਈ ਫਾਇਦਾ ਨਹੀਂਗਾ।
ਸਹੀ ਗੱਲ। ਨਹੀਂ, ਇਹ ਤਾਂ ਹੈ ਬਾਈ, ਪਰ ਹੈ ਬਾਈ ਚੰਗੇ ਸੀਮਨ ਦੀ, ਇਹ ਚ ਕੋਈ ਸ਼ੱਕ ਨਹੀਂ ਗੀ।
ਮੇਨ ਬੱਚੀ ਦੀ ਆ ਵੇਖੀ ਬੋਦੀ ਵਾਲੀ ਵੱਛੀ ਬੇਅੰਤ।
ਫੇਸ ਕੁਆਲਿਟੀ ਦੇਖੋ ਜੀ, ਬੋਦੀ ਵਾਲੀ ਬੱਚੀ ਆ। ਆਪਾਂ ਮੰਨ ਕੇ ਚੱਲੋ ਜੇ ਕਿਸੇ ਭਰਾ ਨੇ ਘਰੇ ਦੁੱਧ ਪੀਣ ਨੂੰ ਬੱਚੀ ਰੱਖਣੀ ਆ ਤੇ ਬਹੁਤ ਵੱਡੇ ਕੱਦ ਕਾਠ ਦੀ ਆ।
ਹਾਂ,
ਦੋ ਫਾਇਦੇ ਹੋ ਜਾਣਗੇ ਲਵਪ੍ਰੀਤ ਦੇ ਤੇ।
ਦੰਦ ਚੈੱਕ ਕਰਾ ਦਈਏ ਬੇਅੰਤ।
ਇੱਕ ਤਾਂ ਇਹ ਮੰਨ ਕੇ ਚੱਲ ਵੀ ਮੇਰੇ ਹਿਸਾਬ ਨਾਲ ਜਰਸੀ ਦਾ ਜੇ ਆਪਾਂ ਬੱਚਾ ਲੈਣਾ ਹੋਇਆ ਜਰਸੀ ਦਾ ਵੀ ਦੇਊਗੀ, ਤੇ ਜੇ HF ਦਾ ਬੱਚਾ ਲੈਣਾ ਹੋਇਆ ਤਾਂ ਸੋਹਣਾ ਕੱਦ ਕਾਠ ਆਊਗਾ ਵਧੀਆ।
ਹਾਂ, ਸਾਰੇ ਕਾਸੇ ਦੇਊਗੀ। ਹਾਂ, ਬਾਲਾ ਨਹੀਂ ਕਹਿੰਦੇ ਬੇਅੰਤ, ਜਿੱਦੇ ਤਿਆਰ ਹੋ ਗਈ ਬੈੜ ਉਹਦੇ ਚੰਗੇ ਰੁਪਈਆਂ ਦੀ ਉਹਦੇ ਹੈ ਤਾਂ ਹੈਗੀ ਆ, ਤੇ ਦੁੱਧ ਵੀ ਬਾਲਾ ਕਹਿੰਦੇ 25-26 ਲੀਟਰ ਹੱਸ ਕੇ ਦੇਊਗੀ ਪਹਿਲੇ ਨੇ ਬੱਚੀ।
ਸਹੀ ਗੱਲ ਆ ਬਾਈ। ਤੇ ਪਹਿਲਾਂ ਆਪਾਂ ਦੰਦ ਕਰਾਈਏ ਚੈੱਕ ਬਾਈ।
ਬੇਅੰਤ ਜੋਰੇ ਤੇ ਫੁੱਲ ਹੀ ਦਿਖਾਉਣਾ ਪੈਣਾ ਬਾਈ, 2 ਮਿੰਟ ਲੱਗਣਗੇ।
ਠੀਕ ਹੈ। ਲਓ ਵੀ ਮਿੱਤਰੋ, ਬਹੁਤ ਵੱਡੇ ਕੱਦ ਕਾਠ ਦੀ ਆ, ਖੀਰੀ ਬੱਚੀ ਆ।
ਇਹ ਨਾ ਖੁੱਲੀ ਫਿਰਦੀ ਆਈ ਆ, ਇਹ ਧਲਿਆਰਾ ਪਤਾ ਯਾਰ ਭਾਈ ਦੀ ਭਲਾ ਨਜਾਇਜ਼ ਆ।
ਬਾਈ ਕਹਿੰਦਾ ਸੀਮਨ ਦੀ ਕੋਈ ਡਿਟੇਲ ਨਹੀਂ ਗੀ। ਤੇ ਠੀਕ ਹੈ, ਮਦਰ ਕਾਰਡ ਇਹਦਾ ਬਾਈ ਨੇ ਬਹੁਤ ਸੋਹਣਾ ਦੱਸਿਆ, 30 ਲੀਟਰ ਮਦਰ ਕਾਰਡ ਆ ਤੇ ਬਿਲਕੁਲ ਘਰੇਲੂ ਬੱਚੀ ਆ, ਤਾਂ ਕਰਕੇ ਡਰਦੀ ਆ ਤੇ ਖੀਰੀ ਆ।
ਬੇਅੰਤ ਕਰੀ ਨੇੜੇ ਲੈ ਬਈ।
ਸਹੀ ਗੱਲ ਆ, ਬਿਲਕੁਲ ਖੀਰੀ ਆ ਬਾਈ, ਦੰਦ ਇਹ ਸਿੱਟਿਆ ਨਹੀਂ, ਵਿਰਲ ਪਾਈ ਆ ਵਜਨ ਦੇ ਹਿਸਾਬ ਨਾਲ, ਕਿਉਂਕਿ ਜਿਹੜੇ ਜਾਨਵਰ ਆ ਇਹਨਾਂ ਨੇ ਬਾਡੀ weight ਦੇ ਹਿਸਾਬ ਨਾਲ ਹੀ ਆਪਦਾ ਦੰਦ ਉਹ ਕਰਨੇ ਹੁੰਦੇ ਆ।
ਹਾਂ
ਤੇ ਸੋਹਣਾ ਕੱਦ ਕਾਠ ਆ, ਨਿੱਗਰ ਨਰੋਈ ਪੂਰੀ ਆ ਮਿੱਤਰੋ। ਤੇ ਬਾਈ ਸੀਮਨ ਸੂਮਨ ਕੋਈ ਲੱਗਿਆ ਤੇ?
ਬਈ ਬੇਅੰਤ, ਆਪਾਂ ਪਿੰਡ ਵੀ ਦੱਸਤਾ, ਬੰਦਾ ਕਹਿੰਦਾ 1 ਤਰੀਕ ਦਾ ਟੀਕਾ ਭਰਾਇਆ, ਉਹ ਅਗਲੇ ਦੇ ਕਰਮ ਆ, ਫੰਡਰ ਮੰਨ ਕੇ ਲਈ ਆ, ਫੰਡਰ ਮੰਨ ਕੇ ਦੇਵਾਂਗੇ।
ਹਾਂਜੀ, ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਸੀਮਨ ਇਹਦੇ ਲੱਗਿਆ ਵਾ 1 ਤਰੀਕ ਦਾ, ਤੇ ਪਰ ਇਹ ਆਪਾਂ ਖਾਲੀ ਮੰਨ ਕੇ ਆਪਾਂ ਲਈਏ ਤੇ ਖਾਲੀ ਮੰਨ ਕੇ ਗਾਂ ਅਗਲੇ ਨੂੰ ਦੇਣੀ ਆ, ਰਹਿ ਜੇ ਅਗਲੇ ਦੇ ਕਰਮਾਂ ਦੀ।
ਸਾਡੇ ਪਿੰਡ ਉਹਨਾਂ ਦੀ ਰਿਸ਼ਤੇਦਾਰੀ ਆ,
ਕਿਹੜਾ ਦੱਸਤਾ ਬਾਈ ਕਹਿੰਦਾ ਆਪਾਂ। ਤੇ ਬਾਈ ਕਹਿੰਦਾ ਵੀ ਆਫ ਕੈਮਰਾ ਵੀ ਬਾਈ ਦੇ ਨਾਲ ਗੱਲਬਾਤ ਹੋਈ ਵੀ ਸੀਮਨ ਲੱਗਿਆ ਵਾ, ਵੀ ਅਗਲਾ ਆਪਦੀ ਉਹੋ ਜਿਹੀ ਨਿਗਾਹਬਾਨੀ ਰੱਖ ਲੈਂਦਾ ਜਾਨਵਰ ਤੇ।
ਸਾਡੇ ਪਿੰਡ ਉਹਨਾਂ ਦੀ ਰਿਸ਼ਤੇਦਾਰੀ ਆ ਬਈ। ਵੇਖੀ ਕੁਆਲਿਟੀ ਕੁੜੀ, ਮੱਥੇ ਤੇ ਬੋਦੀ ਗੋਲ ਕਰਨਾ।
ਤੇ ਸਹੀ ਗੱਲ ਆ, ਕੁਆਲਿਟੀ ਦੇਖੋ ਜੀ, ਫੇਸ ਕੁਆਲਿਟੀ, ਸੋਹਣਾ ਕੱਦ ਕਾਠ ਆ, ਕੱਲਾ ਬਲੈਕ ਕਲਰ ਹੀ ਆ।
ਬੇਅੰਤ ਜਿੱਦੇ ਤਿਆਰ ਹੋ ਗਈ ਬਾਹਲਾ ਨਹੀਂ ਕਹਿੰਦੇ, ਲੱਖੋਂ ਬਾਹਰਲੀ ਬੱਚੀ ਤਿਆਰ ਹੋਊ।
ਜੇ ਮਾੜੇ ਮੋਟੇ ਵੀ ਡੱਬ ਹੁੰਦੇ ਤੇ ਗੱਲਾਂ ਕੁਝ ਹੋਰ ਹੀ ਹੋਣੀਆਂ ਸੀ, ਹਨਾ।
ਬੇਅੰਤ ਫੇਰ ਤਾਂ ਤੈਨੂੰ ਪਤਾ ਇਹਦਾ 55 ਮੰਗਣਾ ਸੀ ਤੇ ਹੁਣ 55 ਦੀ।
ਸਹੀ ਗੱਲ ਆ ਬਾਈ। ਅੱਜ ਦੀ ਤਰੀਕ 'ਚ ਆਪਾਂ ਕਿੰਨੇ ਦੀ ਦੇਵਾਂਗੇ ਬਾਈ ਲਵਪ੍ਰੀਤ ਬੱਚੀ?
ਬੇਅੰਤ ਸਾਰੀਆਂ ਕੱਲੀ ਅੱਜ ਆਪਾਂ ਕੱਲੀ ਕੱਲੀ ਦਾ ਹੀ ਮੁੱਲ ਕਰਾਂਗੇ।
ਜਾਇਜ਼ ਮੁੱਲ ਬਿਲਕੁਲ। ਠੀਕ ਹੈ, ਕੀ ਮੁੱਲ ਇਹਦਾ?
ਇਹਦਾ ਮੁੱਲ 22,000 ਰੁਪਈਆ।
ਸਿਰਫ 22,000 ਰੁਪਈਆ, ਵਿੱਚੋਂ ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰ ਦਾਂਗੇ,
ਲਓ ਵੀ ਸੱਜਣੋ, 22,000 ਰੁਪਈਏ ਦੇ ਵਿੱਚ ਤੁਹਾਡੇ ਘਰ ਦਾ ਸ਼ਿੰਗਾਰ ਬਣ ਜੂਗੀ ਬੱਚੀ।
100 ਕਿਲੋਮੀਟਰ ਕਿਰਾਇਆ ਫ੍ਰੀ ਵੀ ਕਰਦੇ।
ਸੋਹਣਾ ਕੱਦ ਕਾਠ ਆ, 22,000 ਰੁਪਈਏ ਦੇ ਵਿੱਚ ਬਾਈ ਕਹਿੰਦਾ ਗੱਡੀ 'ਚ ਆਪਾਂ ਚੜਾ ਦੇਣੀ ਹੈ ਵੀ 100 ਕਿਲੋਮੀਟਰ ਦੀ ਪਹੁੰਚ ਅਗਲੇ ਦੇ ਘਰ ਤੱਕ ਆ 22,000 ਰੁਪਈਏ 'ਚ, ਹੈਨਾ।
ਹਾਂ ਹਾਂ, ਜੇ ਬਾਕੀ ਜੇ ਕੋਈ ਆਪਦੀ ਚੈੱਕ ਕਰਾਉਣੀ ਚਾਹੁੰਦਾ ਅੰਦਰੋਂ, ਮੈਨੂੰ ਕੋਈ ਇਤਰਾਜ਼ ਨਹੀਂ, ਕਿੰਨੇ ਪੈਸੇ ਲਾਉਣੇ ਦੀ ਚੈੱਕ ਕਰਾ ਕੇ ਠਣਕਾ ਕੇ ਲੈ ਕੇ ਜਾਓ ਬਈ।
ਹਾਂ ਠੀਕ ਹੈ। ਨਹੀਂ, ਇਹ ਵੀ ਗੱਲ ਬਾਈ ਨੇ ਬਹੁਤ ਵਧੀਆ ਕਹੀ ਆ। ਬਾਈ ਕਹਿੰਦਾ ਵੀ ਜੇ ਕਿਸੇ ਨੂੰ ਕੋਈ ਸ਼ੱਕ ਸੁਭਾ, ਜਿਹੜੇ ਭਰਾ ਨੇ ਖਰੀਦੀ ਆਪਦੀ ਤਸੱਲੀ ਮਿੱਤਰੋ ਤੁਸੀਂ ਕਰਨੀ ਆ, ਜੇ ਤੁਹਾਨੂੰ ਕੋਈ ਗੱਲਬਾਤ ਆ ਤੇ ਤੁਸੀਂ ਡਾਕਟਰ ਲਿਆ ਕੇ ਚੈੱਕ ਕਰਾ ਸਕਦੇ ਆ, ਹੈਨਾ?
ਹਾਂ ਹਾਂ, ਕਿਉਂਕਿ ਆਇਆ ਬਈ ਬੇਅੰਤ ਲਿਆਂਦੀ ਨੂੰ 4 ਘੰਟੇ ਹੋਏ ਆ, ਐਵੇਂ ਮੈਂ ਇਹਦੇ ਗੱਪ ਜੇ ਸਿੱਟੀਆਂ ਵਾ, ਕੋਈ ਫਾਇਦਾ ਨਹੀਂ ਹੁੰਦਾ ਉਹ ਚੀਜ਼ਾਂ ਦਾ।
ਸਹੀ ਗੱਲ। ਪਰ ਜਾਨਵਰ ਚੰਗਾ ਬਹੁਤ ਆ ਬਾਈ, ਹੈਨਾ?
ਬੇਅੰਤ ਮੈਂ ਬਾਹਲਾ ਨਹੀਂ ਕਹਿੰਦਾ, ਇੱਕ ਗੱਲ ਦੱਸਦਾ,
ਸੋਹਣਾ ਕੱਦ ਕਾਠ ਹੈ, ਚੰਗੀ ਵਹਿੜ ਤਿਆਰ ਹੋਊਗੀ। ਜੇ ਕਿਸੇ ਭਰਾ ਨੇ ਪਾਲ ਕੇ ਵੱਛੀ ਵੇਚਣੀ ਹੋਈ ਤਾਂ ਵੀ ਚੰਗੇ ਰੁਪਈਏ ਦੀ ਮਿੱਤਰੋ, ਅੱਜ ਕੱਲ ਤੁਹਾਨੂੰ ਸਾਰਿਆਂ ਨੂੰ ਪਤਾ।
ਜਿੱਦਾਂ ਬਾਂਹ ਪਾ ਕੇ ਚੈੱਕ ਹੋ ਗਈ ਨਾ, ਉਹਦੇ 60,000 ਦੀ ਆ।
ਹਾਂ, ਸਹੀ ਗੱਲ ਆ ਬਾਈ, ਬਹੁਤ ਸੋਹਣਾ ਕੱਦ ਕਾਠ ਆ।
ਤੇ ਬੇਅੰਤ 2 ਨੰਬਰ ਤੇ ਗੱਲ ਹੋਰ ਆ, ਹਨਾ, ਜੇ ਇਹੀ ਵੱਛੀ ਕਿਸੇ ਉਹੋ ਜਿਹੇ ਬੰਦੇ ਕੋਲੇ ਹੋਵੇ ਤੇ ਲਾਲ ਪਟਾ ਪਾਇਆ ਹੁੰਦਾ, ਐ ਖੁੱਲੀ ਛੱਡੀ ਹੁੰਦੀ, ਤੇ ਇਹਦਾ 45 ਮੰਗਦਾ।
ਤੇ ਹਾਂਜੀ ਹਾਂਜੀ, ਸਹੀ ਸਹੀ ਗੱਲ, ਸਹੀ ਗੱਲ ਆ ਬਾਈ।
ਆਪਾਂ ਨੂੰ ਆਏ ਹੁੰਦਾ ਬਈ ਆਪਾਂ ਨੂੰ ਭਾਣਾ ਮਿਲ ਗਈ, ਆਪਾਂ ਭਾਣਾ ਦੇ ਦੇਣੀ ਆ।
22,000 ਰੁਪਏ ਦੇ ਵਿੱਚ ਆਪਾਂ ਮੰਨ ਕੇ ਚੱਲ 100 ਕਿਲੋਮੀਟਰ ਦੀ ਪਹੁੰਚ ਕਰ ਦਾਂਗੇ।
ਹਾਂ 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 ਬਈ,
ਠੀਕ ਹੈ। ਤੇ 2 ਨੰਬਰ ਤੇ ਬਾਈ ਜਿਹੜਾ ਬੱਚਾ ਛੋਟਾ ਕਾਫ ਹੈ, ਇਹਦੀ ਕੀ ਡਿਟੇਲ ਆ?
ਝੋਲੀ ਥੱਲਿਓਂ ਚੈੱਕ ਕਰਾ ਬੇਅੰਤ,
ਲਓ ਵੀ ਮਿੱਤਰੋ, ਸਹੀ ਗੱਲ ਆ, ਬਾਈ ਕਹਿੰਦਾ ਝੋਲੀ ਕਰਾ ਥੱਲਿਓਂ ਚੈੱਕ ਪਹਿਲਾਂ, ਚਾਰ ਹੀ ਥਣ ਤੇ ਜਿਵੇਂ ਗੱਭਣ ਹੁੰਦੀ ਹੈ ਵੱਛੀ ਇਸ ਤਰ੍ਹਾਂ ਦੀ।
ਐ ਲੱਗ ਜਾ 3 ਮਹੀਨੇ ਗੱਭਣ ਹੁੰਦੀ ਆ। ਬੂਥੀ ਚੈੱਕ ਕਰਾਈ।
ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਨਖਰਾ ਨੁਖਰਾ ਬੜਾ ਬੱਚੇ ਦਾ, ਹੈ ਨਾ?
ਹਾਂ ਬਈ,
ਜਾਤ ਬਰੀਡ ਤੁਹਾਡੇ ਸਾਹਮਣੇ ਆ ਮਿੱਤਰੋ।
ਪਿੱਠ ਪੁੜਾ ਚੈੱਕ ਕਰਾਈ ਬੇਅੰਤ, ਮਗਰ ਕਿਵੇਂ ਚੱਕਮਾ ਤੁਰਦੀ ਆ ਮੱਲਾਂ ਵਾਂਗੂ ਆ।
ਤੇ ਖੋਲ ਲਾ ਬਾਈ ਇਹਨੂੰ, ਤੋਰਾ ਕਰਾ ਕਰਾਂ ਦੀ ਚੈੱਕ। ਇਹ ਸਹੀ ਗੱਲ ਆ। ਤੇ ਉਮਰ ਕਿੰਨੀ ਲਵਪ੍ਰੀਤ ਦੀ ਵੀਰੇ?
ਹਾਂ ਪੁੱਤ, ਇਹਦੀ ਬਈ ਹੈਗੀ ਆ 4 ਮਹੀਨੇ ਤੇ 4 ਦਿਨਾਂ ਦੀ।
4 ਮਹੀਨਿਆਂ ਦੀ ਆ ਉਮਰ, 4 ਮਹੀਨੇ 4 ਦਿਨ ਬਾਈ ਕਹਿੰਦਾ। ਤੇ ਸੀਮਨ ਡਿਟੇਲ ਪਤਾ ਕਿਹੜੇ ਸੀਮਨ ਦੀ?
ਹਾਂ ਹਾਂ ਬਈ, ਇਹ ਡੈਨਮਾਰਕ 40 1 33 ਦੀ ਆ ਬਈ।
ਹਾਂਜੀ, ਡੈਨਮਾਰਕ 40 1 33 ਦੀ ਆ। ਠੀਕ ਹੈ। ਲਓ ਵੀ ਮਿੱਤਰੋ, ਬਾਈ ਨੇ ਵੀ ਜਿਹੜੀ ਗੱਲ ਦਾ ਮੰਨ ਕੇ ਚੱਲੋ ਵੀ ਜਿਹੜੇ ਜਾਨਵਰ ਦਾ ਬਾਈ ਦੇ ਨਾਲ ਗੱਲਬਾਤ ਹੋਈ ਸੀ ਆਫ ਕੈਮਰਾ, ਬਾਈ ਕਹਿੰਦਾ ਵੀ ਜਿਹੜੇ ਬੱਚੇ ਦਾ ਆਪਾਂ ਨੂੰ ਸੀਮਨ ਡਿਟੇਲ ਆਈ ਹੋਊਗੀ ਮਾਲਕਾਂ ਵੱਲੋਂ ਆਪਾਂ ਉਹੀ ਦੱਸਾਂਗੇ।
ਬੇਅੰਤ ਆਹ ਚੀਜ਼ਾਂ ਵੇਖੀ ਬੱਚੀ ਦੀਆਂ, ਲੈਗ ਸਕੋਰ ਚੈੱਕ ਕਰਾ, ਝੋਲੀ ਚੈੱਕ ਕਰਾ, 33 ਦੀ ਬਈ।
ਤੇ 40 1 40 40 1 33 ਦੀ ਹੈ ਮਿੱਤਰੋ, ਬਹੁਤ ਸੋਹਣੀ।
ਵੇਖੀ ਕੁਆਲਿਟੀ, ਕੰਨ ਕੁੰਨ ਬੇਅੰਤ ਦੇਖ।
ਸਹੀ ਗੱਲ ਹੈ, ਕੁਆਲਿਟੀ ਤਾਂ ਫਿਰ ਕੁਆਲਿਟੀ ਹੈ ਬਾਈ। ਨਿੱਕੇ ਨਿੱਕੇ ਕੰਨ ਹੈ, ਖਰਗੋਸ਼ ਵਰਗੇ, ਸੋਹਣਾ ਪਿੱਠ ਪੁੜੇ ਦੀ ਬਣਾਵਟ ਹੈ, ਬਸ ਥੋੜੀ ਜਿਹੀ ਕੇਅਰ ਦੀ ਲੋੜ ਆ।
ਹਾਂ, ਥੱਲਾ ਚੈੱਕ ਕਰਾਈ ਬੱਚੀ ਦਾ। ਲੈ
ਤੇ ਜੇ ਇਹਨੂੰ ਇੱਕ ਗੱਟਾ ਮਿੱਤਰੋ ਫੀਡ ਦਾ ਪੈ ਜੇ ਤੇ ਬੱਚੀ, ਹਾਂ ਸਹੀ ਗੱਲ ਹੈ।
ਬੇਅੰਤ ਆਏ ਆ, ਬੱਚੀ ਵਾਧੇ ਪੈ ਗਈ ਹੁਣ। ਉਹ ਕਹਿੰਦਾ ਇਹਦਾ ਦੁੱਧ ਛਡਾਇਆਗਾ, ਇਹ ਹੁਣ ਤੱਕ ਬਈ ਕਾਰਗਿਲ ਦੀ ਨਹੀਂ ਉਹ ਆਉਂਦੀ ਨਿੱਕੇ 3 ਮਹੀਨੇ ਵਾਲੀ, ਉਹ ਕਹਿੰਦਾ ਵੀ ਇਹਨੂੰ 15-20 ਦਿਨ ਹੀ ਹੋਏ ਉਹ ਬੰਦ ਕੀਤੀ ਨੂੰ।
ਠੀਕ ਹੈ, ਨਿੱਕੇ ਆ ਕਾਫ ਸਟਾਰਟਰ। ਠੀਕ ਹੈ। ਤੇ ਇਹਦਾ ਆਪਾਂ ਕੀ ਲੈਣ ਦੇਣ ਲਵਪ੍ਰੀਤ?
ਹਾਂ ਬਈ, ਇਹਦਾ ਰੇਟ ਬੇਅੰਤ 12,000 ਰੁਪਈਆ।
ਲਓ ਵੀ ਸੱਜਣੋ, 12,000 ਰੁਪਈਆ ਰੇਟ ਆ ਇਹਦਾ। ਬਹੁਤ ਸੋਹਣੀ ਚੰਗੀ ਜਾਤ ਬਰੀਡ ਦੀ ਵੱਛੀ ਆ। ਜੇ ਕਿਸੇ ਭਰਾ ਨੂੰ ਘਰੇ ਸ਼ੌਂਕ ਆ ਵੱਛੀ ਪਾਲਣ ਦਾ, ਤੇ ਨਾਲ ਤਾਂ ਚੰਗੀ ਵੱਛੀ ਚੰਗੀ ਵਹਿੜ ਤਿਆਰ ਹੋਊਗੀ, ਜਾਤ ਬਰੀਡ ਵੀ ਬਹੁਤ ਆ।
ਹਾਂਜੀ, ਮੇਨ ਕੁਆਲਿਟੀ ਬਹੁਤ ਆ ਬੱਚੀ ਦੀ ਬਈ।
ਤੇ ਦੇਖੋ ਫੇਸ ਕੁਆਲਿਟੀ, ਹਾਂ ਕੋਈ ਐ ਵੀ ਜਿਹੜੀ ਆਪਾਂ ਇਹਦੇ ਤੇ ਮਿਹਨਤ ਕਰਾਂਗੇ ਤੇ ਉਹ 4 ਰੁਪਈਏ ਮੰਨ ਕੇ ਚੱਲ ਨਾਰ ਲਾਊਗੀ।
ਬੇਅੰਤ ਹੁਣ ਆਏ ਆ, ਦੁੱਧ ਵੀ ਕਿਸੇ ਨੂੰ ਪਿਆਉਣ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ, ਸਾਰਾ ਕੁਝ ਓਕੇ ਆ।
ਹਾਂ, ਸੋਹਣਾ ਕੱਦ ਕਾਠ ਆ। ਹੁਣ ਤਾਂ ਇਹਨੇ ਦੋ ਗੱਟੇ ਫੀਡ ਦੇ ਅੰਦਰ ਗਏ ਤੇ ਇਹਨੇ ਵਹਿੜ ਬਣ ਜਾਣਾ।
ਹਾਂ, ਬਸ ਟੀਕਾ ਲੈ ਜਾਣਾ।
ਸਹੀ ਗੱਲ ਆ ਬਾਈ।
ਆ ਵੇਖੀ ਬੇਅੰਤ, ਤਾਂ ਤਾਂ ਸਿੱਧੀ ਸਿੱਧੀ ਬਈ ਪਸਲੀਆਂ ਦਾ ਗੈਪ ਹੈ।
ਸਹੀ ਗੱਲ ਆ ਬਾਈ। ਮੇਨ ਗੱਲ ਤਾਂ ਝੋਲੀ ਦੇਖੋ ਜੀ, ਥਣ ਝੋਲੀ ਦੀ ਪਾਸ ਆ।
ਹਾਂ, ਇੱਥੋਂ ਮਾਵਾਂ ਦੇ ਰਿਕਾਰਡ ਪਤਾ ਲੱਗਦੇ ਆ ਬਈ ਇਹ ਚੀਜ਼ਾਂ ਤੋਂ।
ਹਾਂ, ਕੱਲਾ ਕੱਲਾ ਥਣ ਹੈ ਤੇ ਐਂ ਪੂਰੇ ਲੰਮੇ ਲੰਮੇ ਥਣ ਹੈ, ਜਿਵੇਂ ਗੱਭਣ ਹੁੰਦੀ ਹੈ ਵੱਛੀ ਇਸ ਤਰ੍ਹਾਂ ਦੇ ਥਣ।
ਬੇਅੰਤ ਅਗਲਾ ਐ ਕਹਿੰਦਾ ਦੁੱਧ ਪਿਆਏ ਦਾ ਕਿੱਥੋਂ ਪਤਾ ਲੱਗਦਾ? ਇੱਥੋਂ ਹੀ ਪਤਾ ਲੱਗਦਾ ਬਈ ਜੇ ਖੁਰਾਕ ਪਈ ਆ।
ਸਹੀ ਗੱਲ ਹੈ। ਇਹ 12,000 ਰੁਪਏ ਚ ਆਪਾਂ ਬਾਈ 100 ਕਿਲੋਮੀਟਰ ਹੀ ਪਹੁੰਚ।
ਹਾਂ ਹਾਂ, 100 ਕਿਲੋਮੀਟਰ ਕਿਰਾਇਆ ਫ੍ਰੀ।
ਲਓ ਵੀ ਮਿੱਤਰੋ, 100 ਕਿਲੋਮੀਟਰ ਦੀ ਪਹੁੰਚ ਫ੍ਰੀ 12,000 ਰੁਪਏ ਦੇ ਵਿੱਚ। ਦੁੱਧ ਦੇ ਪੈਸੇ ਵੀ ਨਹੀਂ ਯਾਰ ਬਾਈ, ਹੈਨਾ?
ਦੇਖੋ ਜੀ ਥੱਲਾ। ਹਾਂ, ਦੁੱਧ ਵੀ ਤੂੰ ਮਹਿੰਗਾ ਪੀ ਗਈ।
ਦੁੱਧ ਵੀ ਮਹਿੰਗਾ। ਅਗਲਾ ਕਈ ਭਰਾ ਸੌਰੀ ਇਦੋਂ ਵੀ ਅਗਲਾ ਆਪਾਂ ਮੈਨੂੰ ਨਾ ਗਾਲਾਂ ਕੱਢੀ ਜਾਣ ਵੀ ਬਾਈ ਆਪ ਹੀ ਰੇਟ ਉਹ ਕਰੀ ਜਾਂਦਾ, ਪਰ ਜਿਹੜੀ ਚੀਜ਼ ਮਿੱਤਰੋ ਗੱਲ ਕਹਿਣ ਵਾਲੀ ਆ, ਗੱਲ ਕਹੀ ਜਾਂਦੀ ਆ।
ਹਾਂ ਹਾਂ ਹਾਂਜੀ, ਝੱਕਣੀ ਝੁਕਣੀ ਚੱਕ ਰਹੀ
ਦੁੱਧ ਵੀ ਮੰਨ ਕੇ ਚੱਲੋ ਵੀ 15,000 ਦਾ ਤਾਂ ਮਹੀਨੇ ਦਾ ਪੀ ਜਾਂਦਾ ਜਾਨਵਰ ਘੱਟੋ ਘੱਟ ਵੀ।
ਬੇਅੰਤ, ਜਦੋਂ ਤਾਈਂ ਹੁਣ ਆਪਣੀ ਉਹ ਬੱਚੀ ਉਧਰ ਖੜੀ ਆ।
ਤੇ ਜੇ 4 ਮਹੀਨਿਆਂ ਦੀ ਆ, 40-45 ਹਜ਼ਾਰ ਦਾ ਤਾਂ ਦੁੱਧ ਪੀਤਾ।
ਬੇਅੰਤ, ਤੂੰ ਇਹਦੇ ਲਈ ਕਾਰਗਿਲ ਦਾ 25 ਕਿਲੋ ਦਾ ਗੱਟਾ ਵੀ ਉਹ ਬਹੁਤ ਮਹਿੰਗਾ ਆਉਂਦਾ।
ਜਿਹੜੇ ਭਰਾ ਨੇ ਲੈਣੀ ਹੈ ਮਿੱਤਰੋ, ਪੂਰਾ ਫਾਇਦਾ ਹੋਊਗਾ, ਪ੍ਰੋਫਿਟ ਵਾਲੀ ਗੱਲ ਆ, ਘਾਟੇ ਵਾਲਾ ਸੌਦਾ ਨਹੀਂ।
ਹਾਂ
ਸੋਹਣਾ ਜਾਨਵਰ ਆ, ਚੰਗੀ ਜਾਤ ਬਰੀਡ ਆ ਤੇ ਸਾਹਾਂ ਪਿੱਠ ਪੁੜੇ ਦੀ ਬਣਾਵਟ ਚੰਗੀ ਆ, ਲੈਗ ਸਕੋਰ ਬਹੁਤ ਸੋਹਣਾ ਤੇ ਲੈਂਥ ਲੂੰਥ ਪੂਰੀ ਆ ਤੇ 12,000 ਰੁਪਏ ਦੇ ਵਿੱਚ ਤੁਹਾਡੇ ਘਰੇ ਪਹੁੰਚ ਜਾਣੀ ਹੈ, 100 ਕਿਲੋਮੀਟਰ ਫ੍ਰੀ।
ਹਾਂ ਬੇਅੰਤ, ਤਾਂ ਤੇ ਚੱਕ ਚੁੱਕ ਨਹੀਂ ਆ, ਵੇਖੀ ਚੀਜ਼ਾਂ ਚੌੜੀਆਂ ਚੂੜੀਆਂ, ਤੋਰਾ ਵੇਖ ਕਿੰਨਾ ਲੱਤ ਲੁੱਤ ਦਾ। ਹਾਂ, ਐ ਖੜਮੀ ਲੱਤ ਆ ਬਈ। ਹਾਂ, ਹੁਣ ਬੇਅੰਤ ਯਾਰ ਇੱਕ ਗੱਲ ਤੈਨੂੰ ਹੋਰ ਦੱਸਦਾ, ਹੁਣ ਬਥੇਰੇ ਲੋਕ ਆਪਣੀ ਨਿੰਦਿਆ ਚੁਗਲੀਆਂ ਵੀ ਕਰਦੇ ਆ ਹਨਾ, ਤੇ ਆਪਣੇ ਕਰਮ ਵਿਕਦੇ ਆ।
ਉਹ ਤਾਂ ਬਾਈ ਜਦੋਂ ਚੱਲੀ ਜਾਣਾ, ਉਹ ਤਾਂ ਸਮਾਂ ਦੀ ਵਧੀਆ ਚੰਗੀ ਗੱਲ ਆ।
ਹਾਂ, ਜਿਹੜੇ ਲੱਗਦਾ ਆਪਾਂ ਕਹਿੰਦੇ ਲੱਗੋ।
ਤੇ ਧੰਨਵਾਦ ਉਹਨਾਂ ਭਰਾਵਾਂ ਦਾ ਵੀ, ਉਹ ਵੀ ਮੰਨ ਕੇ ਚੱਲ ਜਿਹੜੀ ਨਿੰਦਿਆ ਚੁਗਲੀ ਲਵਪ੍ਰੀਤ ਕਰਨੀ, ਉਹ ਵੀ ਟਾਈਮ ਕੱਢ ਕੇ ਕਰੀ ਜਾਂਦੀ ਹੈ, ਹਨਾ।
ਹਾਂ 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 ਹਾਂ, ਬਥੇਰੇ ਲੋਕ ਕਹਿੰਦੇ ਆ ਬਈ ਤੂੰ ਬਈ ਵੀਡੀਓ ਪਾਉਣਾ ਬਈ, ਉਹ ਤਾਂ ਚੈਨਲ ਵੀ ਨਹੀਂ ਬੰਦਿਆਂ ਚੱਲਿਆ ਬਈ, ਕਿਵੇਂ ਵੇਚ ਦਿੰਨਾ ਬਈ, ਰੱਬ ਵੇਚਦਾ ਆਪਣੀਆਂ ਵੱਛੀਆਂ ਤਾਂ।
ਤੇ ਧੰਨਵਾਦ ਉਹਨਾਂ ਦਾ ਜਿਹੜੇ ਆਪਣੇ ਲਈ ਟਾਈਮ ਕੱਢਦੇ ਆ। ਸਹੀ ਆ। ਪ੍ਰਮਾਤਮਾ। ਬਾਕੀ ਬਾਈ ਮਿੱਤਰੋ, ਕੋਈ ਨਹੀਂ ਵੇਚਣ ਬਚਾਉਣ ਵਾਲਾ ਹੁੰਦਾ, ਮਾਲ ਮੁੱਲ ਵਿਕਣਾ, ਰੁਪਈਏ ਨੇ ਰੁਪਈਏ 'ਚ ਹੀ ਚੱਲਣਾ, ਕੋਈ ਐ ਨਹੀਂ।
ਹਾਂ ਹਾਂ ਹੁਣ ਆਹ ਵੱਛੀਆਂ ਮੈਂ 25 ਮੰਗ ਲਾਂ, ਕਿੱਥੋਂ ਵਿਕੂ?
ਹਾਂ, ਜੇ ਹੁਣ ਆਹ ਬੱਚਾ 12,000 ਰੁਪਈਏ ਨੇ ਬਾਈ ਨੇ ਕਿਹਾ ਤੇ ਜੇ ਹੁਣ ਇਹਦਾ 45 ਮੰਗੀ ਜਾਵੇ ਤੇ ਬਾਈ ਕਿੱਥੋਂ ਵਿਕੂਗਾ? ਉਹਦੇ 'ਚ ਵੀਡੀਓ ਦਾ ਕੋਈ ਰੋਲ ਨਹੀਂ ਹੁੰਦਾ।
ਇਹੀ ਹੁਣ ਬੇਅੰਤ ਆਹ ਪਿੰਜਰੇ ਚ ਤਾੜਦੀ ਏ, 45 ਮੰਗੀ ਏ।
ਤੇ ਪਹਿਲੇ ਨੰਬਰ ਤੇ ਮਾਲ ਵਿਕਦਾ, ਦੂਜੇ ਨੰਬਰ ਤੇ ਵਿਕਦੇ ਆਪਣੇ ਭਾਅ, ਤੇ ਲੈਣ ਵਾਲਿਆਂ ਨੇ ਪਸ਼ੂ ਲੈਣੇ ਆ, ਇਹਨਾਂ ਦੇ ਵਿੱਚੋਂ ਸੰਨ ਦੇ ਵਿੱਚ ਕੋਈ ਕਿਸੇ ਦਾ ਰੋਲ ਨਹੀਂ।
ਹਾਂ ਬਈ,
ਸਿੱਧਾ ਅਗਲਾ ਕਿਸਾਨ ਦੀ ਜੇ ਕੋਈ ਫਾਰਮਰ ਦੀ ਵੱਛੀ ਆਪਾਂ ਪਾਉਂਦੇ ਜਿਹੜੀ ਵੀਡੀਓ ਕੋਈ ਵੇਚਣ ਵਾਲੇ ਦੇ ਪਾਉਂਦੇ ਆ, ਸਿੱਧੀ ਅਗਲੇ ਦੇ ਨਾਲ ਗੱਲਬਾਤ ਹੁੰਦੀ ਆ।
ਹਾਂ ਬਈ। ਬਾਕੀ ਬੇਅੰਤ ਆਪਣੇ ਹੁਣ ਏਰੀਏ 'ਚ ਤੂੰ ਐਂ ਦੇਖ ਲਾ, ਵਪਾਰ ਕਰਦਾ ਰਿਹਾ, ਜਿੰਨਾ ਆਪਣੇ ਏਰੀਏ 'ਚ ਗਾਹਕ ਆ ਇੰਨਾ ਕਿਸੇ ਏਰੀਏ 'ਚ ਗਾਹਕ ਨਹੀਂ ਹੋਣਾ ਬਾਹਰਲਾ।
ਬਾਈ ਜਿਹੜੀ ਆਹ ਵੱਛੀ ਆ, ਇਹਦੀ ਦੱਸ ਕੀ ਡਿਟੇਲ ਆ? ਹਾਂ, ਸਹੀ ਗੱਲ, ਸਹੀ ਗੱਲ ਆ ਬਾਈ।
ਹੁਣ ਤੂੰ ਦੇਖ ਲੈ ਤੇਰੇ ਸਾਹਮਣੇ ਹੀ ਆ, ਹੈ ਆਪਣੇ ਏਰੀਏ ਦਾ ਬਾਈ ਪਸ਼ੂ ਖਰਾ ਤਾਈਓ ਵਿਕਦਾ ਹੈਗਾ ਬਾਈ।
ਆਹ ਜੋੜੀ ਬਾਈ ਕਿੱਥੋਂ ਲਿਆਇਆ ਭਾਲ ਕੇ?
ਇਹ ਵੀ ਬਾਈ ਐਂ ਬਸ ਸ਼ੌਂਕ ਨਾਲ ਹੀ ਖਰੀਦੀ ਆ।
ਇਹਦੀ ਕੀ ਡਿਟੇਲ ਆ ਲਵਪ੍ਰੀਤ, ਕਿੰਨੀ ਉਮਰ ਆ ਬੱਚੀ ਦੀ?
ਹੈ ਬੇਅੰਤ, ਇਹਦੀ ਪਹਿਲਾਂ ਉਮਰ ਫੇਰ ਦਿਖਾਵਾਂਗੇ।
ਹਾਂ, ਸਹੀ ਗੱਲ ਆ ਮਿੱਤਰੋ।
ਇਹਦੀ ਆਹ ਚੀਜ਼ ਚੈੱਕ ਕਰਾ, ਅਗਲਾ ਕਹਿੰਦਾ ਬਰੀਡ ਆ।
ਅਗਲਾ ਕਹਿੰਦਾ ਪਿੰਕ ਨੋਜ਼ ਵਾਲੀ, ਤੇ ਪਿੰਕ ਨੋਜ਼ ਹੀ ਹੈ ਤੇ ਬੋਦੀ ਵਾਲੀ ਵੱਛੀ ਹੈ ਤੇ ਗੋਲ ਕੰਨ ਆ, ਨਿੱਕਾ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਚੰਗੀ ਸ਼ਕੀਨ ਵੱਛੀ ਹੈ।
ਹਾਂ ਵੇਖ ਹੈ ਨਾ ਚੀਜ਼। ਹਾਂ ਬੇਅੰਤ, ਆਹ ਚੀਜ਼ ਚੈੱਕ ਕਰਾਈ ਹੁਣ ਵੇਖ।
ਤੇ ਥਣ ਕਰੋ ਚੈੱਕ, ਚਾਰ ਹੀ ਥਣ ਆ ਤੇ ਝੋਲੀ ਵੀ ਆ ਗੱਭਣ ਵਾਲੀ ਵੱਛੀ ਦੀ ਹੈ, ਚੰਗੀ ਜਾਤ ਬਰੀਡ ਦਾ ਮਿੱਤਰੋ ਦੂਰੋਂ ਹੀ ਪਤਾ ਲੱਗ ਜਾਂਦਾ।
ਹਾਂ ਝੋਲੀ ਵੇਖ।
ਤੇ ਦੰਦ ਕਰਾਉਣੇ ਆਪਾਂ ਚੈੱਕ, ਤੁਹਾਨੂੰ ਖੀਰੀ ਹੈ। ਵੀਡੀਓ ਦੇ ਵਿੱਚ ਹੀ ਮਿੱਤਰੋ ਆਪਣੇ ਰੇਟ ਹੁੰਦੇ ਆ, ਕਿਸੇ ਵੀਡੀਓ ਦੇ ਵਿੱਚ ਆਪਣਾ ਕੋਈ ਫੋਨ ਤੇ ਰੇਟ ਨਹੀਂ। ਜਿੰਨੇ ਆਪਾਂ ਵੀਡੀਓ ਪਾਉਂਦੇ ਭਰਾਵਾਂ ਦੀਆਂ ਤੇ ਵੀਡੀਓ ਦੇ ਵਿੱਚ ਹੀ ਰੇਟ ਕਰਾਈਦੇ ਆ ਜਾਇਜ਼। ਤੇ ਵੱਛੀ ਦੀ ਬਰੀਡ ਕਰੋ ਚੈੱਕ ਪਹਿਲਾਂ ਤਾਂ,
ਹੈਲੋ, 2 ਮਿੰਟ ਕਰਦਾ ਗੱਲ, 2 ਮਿੰਟ ਕਰਦਾ ਗੱਲ, ਵੀਡੀਓ ਪਵਾਈ ਜਾਂਦਾ, ਵੀਡੀਓ ਪਵਾਈ ਜਾਂਦਾ, ਵੀਡੀਓ ਕਰਦਾ ਗੱਲ।
ਤੇ ਵੱਛੀ ਬਹੁਤ ਚੰਗੀ ਆ। ਬਾਈ ਨੂੰ ਫੋਨ ਆ ਗਿਆ, ਗੱਲਬਾਤ ਬਾਈ ਕਰੀ ਜਾਂਦਾ ਤੇ ਪੁੱਛਦੇ ਆ ਬਾਈ ਤੋਂ ਕੀ ਡਿਟੇਲ ਆ, ਕਿਹੜੇ ਸੀਮਨ ਦੀ ਆ ਇਹ। ਲਵਪ੍ਰੀਤ ਦੱਸੀ ਕਰਾਂ ਦੀ ਕਿਹੜੇ ਸੀਮਨ ਦੀ ਆ।
ਬੇਅੰਤ, ਇਹਦੀ ਉਮਰ ਹੈਗੀ ਆ ਬਈ 8 ਮਹੀਨੇ ਤੇ 16 ਦਿਨਾਂ ਦੀ।
8 ਮਹੀਨੇ ਤੇ 16 ਦਿਨ ਉਮਰ ਆ ਵੱਛੀ ਦੀ।
ਹਾਂ ਹੁਣ ਦੇਖ ਬਈ
ਵੱਛੀ ਦਾ ਨਖਰਾ ਨੁਖਰਾ ਕਰੋ ਚੈੱਕ ਜੀ। ਬੋਦੀ ਵਾਲੀ ਵੱਛੀ ਆ, ਪਿੰਕ ਨੋਜ਼ ਆ, ਪਰ ਰੰਗ ਪ੍ਰਿੰਟ ਜਿਹੜਾ ਬਾ ਕਮਾਲ ਹੈ। ਦੇਖੋ ਬਿਊਟੀ ਪਹਿਲਾਂ ਤਾਂ ਕਰੋ ਚੈੱਕ ਜੀ।
ਬੇਅੰਤ, ਚੱਲ ਆਹ ਚੀਜ਼ ਨਹੀਂ ਮਿਲਦੀ ਬੱਚੀ ਦੀ, ਅਗਲਾ ਕਹਿ ਦਿੰਦਾ ਵੇਖੀ।
ਹਾਂ, ਕਿਹੜੇ ਸੀਮਨ ਆ ਲਵਪ੍ਰੀਤ ਕੀ?
ਇਹ ਬੇਅੰਤ ਉਹਨਾਂ ਨੇ ABS ਦੇ ਸਟ੍ਰਾਈਕਰ ਦੀ ਦੱਸੀ ਆ ਬਈ।
ABS ਦੇ ਸਟ੍ਰਾਈਕਰ ਦੀ। ਤੇ ਉਮਰ ਕਿੰਨੀ ਲਵਪ੍ਰੀਤ ਦੀ?
ਹਾਂ ਆਹ ਵੇਖ ਬੇਅੰਤ, ਆਹ ਵੇਖੀ, ਅਗਲਾ ਕਹਿ ਦਿੰਦਾ ਕੋਈ ਐ ਦਿਖਾਵੇ ਇਹ ਚੀਜ਼ਾਂ ਹੈ।
ਕਿੰਨੇ ਟਾਈਮ ਦੀ ਹੋਊਗੀ ਬੱਚੀ ਇਹ? ਕਿੰਨੇ ਟਾਈਮ ਦੀ, ਉਮਰ ਕਿੰਨੀ ਹੈ?
ਇਹ ਬਈ 8 ਮਹੀਨੇ ਤੇ 16 ਦਿਨਾਂ ਦੀ ਦੱਸੀ ਆ।
8 ਮਹੀਨੇ ਤੇ 16 ਦਿਨਾਂ ਦੀ ਆ, ਡੈਨਮਾਰਕ ਦੇ ABS ਦੇ ਸਟ੍ਰਾਈਕਰ ਦੀ, ਸੌਰੀ।
ਹਾਂਜੀ ਹਾਂ, ਨਹੀਂ ਨਹੀਂ ਨਹੀਂ, ABS ਦੇ ਸਟ੍ਰਾਈਕਰ ਦੀ। ਹਾਂ ਦੇਖੀ ਕੁਆਲਿਟੀ।
ਹਾਂ, ਬਹੁਤ ਚੰਗੇ ਸੀਮਨ ਦੀ ਹੈ ਮਿੱਤਰੋ। ਦੇਖੋ ਫੇਸ ਕੁਆਲਿਟੀ ਕਰੋ ਚੈੱਕ ਪਹਿਲਾਂ ਤਾਂ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਬਹੁਤ ਚੰਗੇ ਜਾਨਵਰ ਆ।
ਦੇਖ ਝਾਕਣੀ ਝੁਕਣੀ ਚੈੱਕ ਕਰਾ ਬੇਅੰਤ।
ਅੱਜ ਦੀ ਵੀਡੀਓ ਦੇ ਵਿੱਚ ਚਾਰ ਜਾਨਵਰ ਆਪਾਂ ਦਿਖਾਏ ਆ, ਚਾਰੇ ਟੋਪੋ ਟੋਪ ਆ। ਜੇ ਕਿਸੇ ਭਰਾ ਨੇ ਘਰੇ ਪਾਲਣ ਨੂੰ ਵੱਛੀਆਂ ਲੈਣੀਆਂ, ਕੋਈ ਨਵਾਂ ਕੰਮ ਵੀਰ ਨੇ ਸ਼ੁਰੂ ਕਰਨਾ, ਬਿਲਕੁਲ ਜਾਇਜ਼ ਰੇਟ ਤੇ ਬਾਈ ਦੇ ਪਸ਼ੂ ਹੁੰਦੇ ਆ ਤੇ ਐ ਤਸੱਲੀ ਵਾਲਾ ਬਾਈ, ਕੋਈ ਇਹੋ ਜਿਹਾ ਕੰਮ ਨਹੀਂ ਤੇ ਪੁਰਾਣਾ ਕੰਮ ਆ ਬਾਈਆਂ ਦਾ, ਵੱਛੀਆਂ ਦਾ ਵੀ ਤੇ ਗਾਵਾਂ ਦਾ ਵੀ।
ਬੇਅੰਤ ਆਪਣੀਆਂ ਨਾ ਇੱਕ ਗੱਲ ਹੋਰ ਆ, ਹੁਣ ਤੂੰ ਇੰਨੇ ਰਾ ਵੀਡੀਓ ਪਾ ਗਿਆ, ਤੂੰ ਆਪਣੀ ਇੱਕ ਸਿਫਤ ਮੰਨੀ, ਜਿਹੜੀ ਚੀਜ਼ ਆਪਾਂ ਵੀਡੀਓ ਤੇ ਦਿਖਾਤੀ ਉਹੀ ਨਿਕਲੂ, ਐ ਨਹੀਂ ਵੀ ਅਗਲਾ ਕਿੱਥੇ ਆ ਕੇ ਹੱਥ ਰੱਖ ਜੂ ਕਾਹੇ ਚੀਜ਼ ਤੇ, ਨਾ ਕਿਤੇ ਆਪਾਂ ਆਖਿਆ ਜ਼ੂਮ ਕਰਕੇ ਵੀਡੀਓ ਬਣਾ।
ਬਹੁਤ ਸੋਹਣੇ ਵੱਛੀਆਂ। ਹਾਂਜੀ, ਸਹੀ ਗੱਲ ਆ ਬਾਈ। ਤੇ ਇਹਦੀ ਡਿਮਾਂਡ ਫਿਰ ਬਾਈ ਨਗੀਨੇ ਦੀ?
ਬੇਅੰਤ ਇਹਦੀ ਡਿਮਾਂਡ ਵੀ ਕੋਈ ਨਹੀਂ, ਆਪਾਂ ਨਾ 25 ਮੰਗਣਾ ਨਾ 23 ਮੰਗਣਾ, ਇਹਦੀ ਡਿਮਾਂਡ 22,000 ਰੁਪਈਆ ਬਾਈ, 100 ਕਿਲੋਮੀਟਰ ਹੀ ਇਹਦਾ ਕਿਰਾਇਆ ਫ੍ਰੀ ਆ।
ਵਾਹ ਵੀ ਵਾਹ, ਲਵਪ੍ਰੀਤ ਅੱਜ ਤਾਂ ਯਾਰ ਨਜ਼ਾਰਾ ਹੀ ਲਿਆਈ ਜਾਂਦਾ ਹੈ। ਲਓ ਵੀ ਮਿੱਤਰੋ, 22,000 ਰੁਪਏ ਦੇ ਵਿੱਚ ਹੀ ਇਹ ਵੱਛੀ ਮਿਲ ਜਾਣੀ ਤੁਹਾਨੂੰ।
ਬੇਅੰਤ ਯਾਰ
ਪੂਰਾ ਟੌਪ ਦਾ ਨਗੀਨਾ, ਸੋਹਣੀ ਜਾਤ ਕੁਆਲਿਟੀ ਆ, ਵਜਨ ਵਜੂਦ ਵੀ ਬਹੁਤ ਸੋਹਣਾ ਤੇ ਥਣ ਝੋਲੀ ਦੀ ਮਿੱਤਰੋ ਪਾਸ ਆ।
ਇਹ ਝੋਲੀ ਚੈੱਕ ਕਰਾਈ ਬੇਅੰਤ, ਵੇਖ ਦੇਖ ਇੱਧਰ ਮਾਰੀ ਬੇਅੰਤ, ਆ ਢਿੱਡ ਦੇ ਥੱਲੇ ਮਾਰ, ਵੇਖ ਗੱਭਣਾ ਬੱਚਿਆਂ ਨੂੰ।
ਬਾਈ ਦਾ ਨੰਬਰ ਸਕਰੀਨ ਤੇ ਚੱਲਦਾ, ਗੱਲਬਾਤ ਤੁਸੀਂ ਕਰ ਸਕਦੇ ਆ। ਸਹੀ ਗੱਲ ਆ, ਨਾੜਾਂ ਨੂੜਾਂ ਬਾਈ ਵੱਛੀ ਦੇ ਪੂਰੀਆਂ, ਪਤਲੇ ਪਿੰਡੇ ਦੀ ਵੱਛੀ ਆ ਤੇ ਸੋਹਣਾ ਕੱਦ ਕਾਠ ਆ।
ਹਾਂ ਵੇਖ, ਆ ਵੇਖ, ਹਾਂ ਵੇਖੀ ਲੈ
8 ਮਹੀਨੇ ਤੇ 4 ਦਿਨ, 5 16 ਦਿਨਾਂ ਦੀ ਬਾਈ ਨੇ ਉਮਰ ਦੱਸੀ ਆ ਤੇ ਚੰਗੇ ਸੀਮਨ ਦੀ ਆ।
16 ਦਿਨਾਂ ਦੀ
ਤੇ ਮਦਰ ਕਾਰਡ ਲੱਭੀ ਲਵਪ੍ਰੀਤ ਦਾ?
ਇਹਦੀ ਮਾਂ ਦਾ ਰਿਕਾਰਡ ਸੀ ਆ ਬਾਈ 35-36 ਲੀਟਰ ਦਾ ਬੇਅੰਤ।
ਠੀਕ ਆ। ਲਓ ਵੀ ਮਿੱਤਰੋ, 35-36 ਲੀਟਰ ਮਦਰ ਕਾਰਡ ਆ, ਸੋਹਣਾ ਕੱਦ ਕਾਠ ਆ ਵੱਛੀ ਦਾ ਤੇ 22,000 ਰੁਪਏ ਦੇ ਵਿੱਚ ਹੀ ਇਹ ਵੱਛੀ ਤੁਹਾਨੂੰ ਮਿਲ ਜੂਗੀ ਤੇ 100 ਕਿਲੋਮੀਟਰ ਪਹੁੰਚ ਫਰੀ।
ਹਾਂਜੀ ਸਾਰੀਆਂ, ਜੇ ਕੋਈ ਬੇਅੰਤ ਦੋ ਲੈਂਦਾ 200 ਕਿਲੋਮੀਟਰ, ਜੇ ਕੋਈ ਤਿੰਨ ਲੈਂਦਾ 250 ਕਿਲੋਮੀਟਰ, ਜੇ ਕੋਈ ਸਾਰੀਆਂ ਇਕੱਠੀਆਂ ਲੈਂਦਾ ਪੂਰੇ ਪੰਜਾਬ ਦਾ ਹੀ ਰੱਖ ਦੇ ਕਿਰਾਇਆ ਫ੍ਰੀ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਸੱਜਣੋ, ਜੇ ਕੋਈ ਦੂਰ ਨੇੜੇ ਦਾ ਭਰਾ ਤੇ ਕਈ ਵਾਰੀ ਕਿਰਾਏ ਤੋਂ ਅਗਲਾ ਕਹਿੰਦਾ ਕੱਲੀ ਤੇ ਜ਼ਿਆਦੇ ਪੈ ਜੂ, ਤੇ ਬਾਈ ਕਹਿੰਦਾ ਵੀ ਆਪਾਂ ਚਾਰੇ ਨਗ ਜੇ ਕੋਈ ਇਕੱਠੇ ਲਊਗਾ ਤੇ ਆ ਪੰਜਾਬ, ਆਲ ਪੰਜਾਬ ਹੀ ਮੰਨ ਕੇ ਚੱਲ ਵੀ ਕਿਰਾਇਆ ਫ੍ਰੀ ਆ।
ਹਾਂ ਹਾਂ ਕੋਈ ਨਾ, ਇਹਦਾ ਰਾਜਸਥਾਨ ਚ ਵੀ ਛੱਡਿਆਵਾਂਗੇ
ਆਦਾ ਘਰੇ ਬੈਠੇ ਸਿਰਫ ਫੋਨ ਲਾ ਦਿਓ ਤੇ ਜਾਂ ਕੋਲੇ ਆ ਕੇ ਤਸੱਲੀ ਕਰ ਲਓ ਤੇ ਬਸ।
ਬੇਅੰਤ।
ਹੋਰ ਤੁਹਾਡਾ ਆਪਾਂ ਵੀਡੀਓ ਆਪਾਂ ਹਰੇਕ ਐਂਗਲ ਤੋਂ ਪਸ਼ੂ ਨੂੰ ਵਿਖਾਈਦਾ, ਸ਼ੌਂਕ ਦੇ ਨਾਲ ਹੀ ਆਪਾਂ ਵੀਡੀਓ ਬਣਾਉਂਦੇ ਆ।
ਵੀਡੀਓ ਤੇ ਇੱਕ ਗੱਲ ਕਹਿਣਾ
ਟਾਈਮ ਕੱਢ ਕੇ ਆਪਣੀ ਵੀਡੀਓ ਮਿੱਤਰੋ ਦੇਖਿਆ ਕਰੋ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਆਪਣੀ ਨੂੰ ਸਬਸਕ੍ਰਾਈਬ ਕਰ ਲਓ।
ਬੇਅੰਤ, ਹੁਣ ਤੂੰ ਐਂ ਦੇਖ ਲਾ, ਇਸ ਵੇਲੇ ਸਾਰੇ ਲੋਕ ਕਹਿੰਦੇ ਆਪਾਂ ਵੀਡੀਓ ਪਾਉਣੀ ਨਹੀਂ, ਆਪਾਂ ਤੈਨੂੰ ਕਹਿੰਦੇ ਆਪਾਂ ਵੀਡੀਓ ਇਸ ਵੇਲੇ ਬਣਾਉਣੀ ਆ ਬਈ।
ਸਹੀ ਗੱਲ ਹੈ।
ਇੱਕ ਤਾਂ ਤੇਰੇ ਤੂੰ ਵੀ ਖੇਤੀਬਾੜੀ ਵਾਲਾ ਬੰਦਾ ਹਨਾ ਬੇਅੰਤ, ਇਹ ਬੱਚੀ ਹੈਗੀ ਆ ਬਈ
ਤੇ ਜਿਹੜੀ 4 ਨੰਬਰ ਤੇ ਲਵਪ੍ਰੀਤ ਵੱਛੀ ਹੈ ਵੀਰੇ, ਇਹਦੀ ਦੱਸ ਕੀ ਡਿਟੇਲ ਆ? ਝੋਲੀ ਕਰਾ ਚੈੱਕ ਪਹਿਲਾਂ ਇਹਦੀ, ਫੜੀ ਪੂਛ ਮਾੜੀ ਜੀ। ਕਿਆ ਬਾਤ ਆ, ਸਹੀ ਗੱਲ ਹੈ, ਚਾਰ ਹੀ ਥਣ, ਫੋੜ ਸਿੰਘ ਭੂਰਾ ਨੀ।
ਬੇਅੰਤ ਕਰ ਫੇਸ
ਦੇਖੋ ਪਹਿਲਾਂ ਕੁਆਲਿਟੀ ਮਿੱਤਰੋ ਕਰੋ ਚੈੱਕ ਪਹਿਲਾਂ ਤਾਂ। ਤੇ ਲਵਪ੍ਰੀਤ ਕਿੰਨੀ ਉਮਰ ਆ ਵੀਰੇ ਇਹਦੀ ਦੱਸੀ?
ਬੇਅੰਤ, ਇਹਦੀ ਉਮਰ ਬਈ 9 ਮਹੀਨਿਆਂ ਤੋਂ ਹਨਾ 4-5 ਦਿਨ ਘੱਟ ਆ।
ਲਓ ਵੀ ਸੱਜਣੋ, 9 ਮਹੀਨਿਆਂ ਤੋਂ ਬਾਈ ਕਹਿੰਦਾ 5-4 ਦਿਨ ਘੱਟ ਹੀ ਆ, ਲਗਭਗ ਹੀ ਆ। ਤੇ ਫੇਸ ਕੁਆਲਿਟੀ ਕਰੋ ਚੈੱਕ। ਤੇ ਸੀਮਨ ਕਿਹੜੇ ਦੀ ਹੈ ਵੀਰੇ ਇਹ?
ਇਹ ਬੇਅੰਤ ਇਹ ਹੈਗੀ ਆ ਬਈ ਆ ABS ਤੇ ਐਵਰੈਸਟ ਦੀ ਆ ਬਈ।
ਠੀਕ ਹੈ ਜੀ। ਤੇ ਕੋਈ ਮਦਰ ਕਾਰਡ ਇਹਦਾ ਵੀਰੇ?
ਇਹਦੀ ਮਾਂ ਦਾ ਰਿਕਾਰਡ ਸੀਗਾ 38 ਲੀਟਰ ਦਾ ਬਈ।
ਠੀਕ ਹੈ ਜੀ,
ਇਹ ਬਈ ਨਾਲ ਦੇ ਪਿੰਡ ਦੇ ਬੱਚੀ ਆਪਣੇ ਸਰੀਏ ਵਾਲੇ ਦੀ।
ਠੀਕ ਹੈ।
ਹਾਂ
ਲਓ ਵੀ ਸੱਜਣੋ, ਕਰੋ ਕੁਆਲਿਟੀ ਚੈੱਕ ਬਾਈ, ਖੋਲ ਲਾ, ਤੋਰਾ ਕਰਾ ਚੈੱਕ। ਵੱਛੀ ਦਾ ਸੋਹਣਾ ਕੱਦ ਕਾਠ ਆ ਤੇ ਪੇਟੇ ਵਾਲੀ ਵੱਛੀ ਆ, ਐ ਚੰਗੀ ਬਰੀਡ, ਦੁੱਧ ਵਾਲਾ ਜਾਨਵਰ ਜਾਨੀ ਕਿ ਤਿਆਰ ਹੋਊਗਾ।
ਇੱਕ ਬੇਅੰਤ ਆਪਾਂ ਬੱਚੀਆਂ ਦਾ ਦਿਖਾਈ ਜਾਣੀ ਆ ਹਨਾ ਆਪਣਾ ਕਿੱਤਾ, ਜਿੱਥੋਂ ਬੱਚੀ ਕਹਿਤੀ ਜੇ ਉਹ ਪਿੰਡ ਦੀ ਨਾ ਹੋਵੇ ਤੇਰੀ ਵੀਡੀਓ ਤੇ ਕਹਿੰਦੇ ਅਗਲਾ ਆਪਣੀ ਕਲਿੱਪ ਕੱਟ ਲੇ ਤੇ ਫ੍ਰੀ 'ਚ ਬੱਚੀ ਦੇਊਂਗਾ, ਤੇ ਨਹੀਂ ਅਗਲੇ ਨੂੰ ਤਾਂ ਜਿੰਨੇ ਪੈਸੇ ਨਾਲ ਦੇਊਂਗਾ, ਜਿੰਨੇ ਮੰਗੇ ਨਾਲੇ ਬੱਚੀ ਦੇਊਂਗਾ।
ਹੂੰ ਹੂੰ ਸਹੀ ਗੱਲ ਆ। ਠੀਕ ਹੈ, ਸਹੀ ਗੱਲ ਆ ਮਿੱਤਰੋ, ਬਾਈ ਦਾ ਇਹ ਤਾਂ ਸਿਫਤ ਆ।
ਹਾਂ
ਤੇ ਵੱਛੀ ਕਰੋ ਚੈੱਕ, ਕੁਆਲਿਟੀ ਬਹੁਤ ਚੰਗੀ ਆ, ਪਿੱਠ ਪੁੜਾਂ ਦੀ ਬਣਾਵਟ ਆ ਬਹੁਤ ਸੋਹਣੀ ਹੈ, ਖੁੱਲੇ ਹੱਡ ਪੈਰਾਂ ਦੀ ਆ, ਥਣ ਝੋਲੀ ਦੀ ਪਾਸ ਆ, ਰੰਗ ਪ੍ਰਿੰਟ ਕਰੋ ਚੈੱਕ ਜੀ, ਸੋਹਣਾ ਕੱਦ ਕਾਠ ਆ ਤੇ ਵਜਨ ਵਜੂਦ ਵੀ ਚੰਗਾ, ਕੋਈ ਲਿੱਸੀ ਲਾਂਬੀ ਹੰਬੀ ਜੀ ਨਹੀਂ, ਚਾਰੇ ਜਾਨਵਰ ਓਕੇ ਆ ਤੇ ਵੇਲ ਬੂਲ ਬਹੁਤ ਚੰਗੀ ਆ ਵੱਛੀ ਦੀ। ਦੇਖੋ ਜੀ, ਕਰੋ ਚੈੱਕ, ਸੋਹਣਾ ਕੱਦ ਕਾਠ ਆ।
ਬੇਅੰਤ, ਇੱਕ ਨਾ ਆਪਾਂ ਚੀਜ਼ ਦਿਖਾਉਣੀ ਆ ਥੋੜੀ ਜੀ। ਇਹ ਵੱਛੀ ਨੇ ਨਾ ਉਤਰਨ ਲੱਗੀ ਨੇ ਥੋੜੀ ਲੱਤ ਤੇ ਝਰੀਟ ਮਰਾ ਲਈ ਸੀ, ਉਹਦੇ ਕਰਕੇ ਤਾਂਹੀਓ ਥੋੜੀ ਤਕਲੀਫ ਮੰਨਦੀ ਆ ਲੱਤ ਦੀ, ਉਹ ਇੱਕ ਦੋ ਦਿਨਾਂ ਸੈੱਟ ਹੋ ਜੂ।
ਠੀਕ ਹੈ ਬਾਈ, ਠੀਕ, ਉਹ ਮਾੜਾ ਮੋਟਾ 19 21 ਤਾਂ ਚੱਲ ਹੀ ਜਾਂਦਾ ਲਾਪਰੀ ਦਾ।
ਪਤਾ ਕੀ ਚੱਕਰ ਆ ਬੇਅੰਤ?
ਤੇ ਲਾਪਰੀ ਨੰਬਰ ਬੋਲਦੇ ਆ ਉਹਦਾ ਵੀਰੇ,
98729 57848 ਬਾਈ।
ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਵੀ 22,000 ਰੁਪਈਆ ਹੀ ਆ, 100 ਕਿਲੋਮੀਟਰ ਕਿਰਾਇਆ ਫ੍ਰੀ।
ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਚਾਰ ਨਗ ਆ ਤੇ ਚਾਰੇ ਨਗ ਹੀ ਮੰਨ ਕੇ ਚੱਲੋ ਇੱਕੋ ਹੀ ਭਾਅ ਦੇ ਆ, ਤਿੰਨ ਨਗ ਇੱਕੋ ਭਾਅ ਦੇ ਆ, ਹਨਾ?
ਹਾਂ ਬਾਈ, ਹਾਂ
ਇੱਕ ਬੱਚਾ ਜਿਹੜਾ ਛੋਟਾ ਉਹਦਾ ਡਿਮਾਂਡ ਹੈਗੀ 12,000 ਰੁਪਈਆ ਤੇ ਚਾਰ ਨਗ ਆ ਬਾਈ ਜੀ ਕੋਲੇ ਅੱਜ ਦੀ ਵੀਡੀਓ ਦੇ ਵਿੱਚ। ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ ਤੇ ਗੱਲਬਾਤ ਤੁਸੀਂ ਕਰ ਸਕਦੇ ਆ। ਜਿਹੜਾ ਵੀ ਜਾਨਵਰ ਮਿੱਤਰ ਤੁਸੀਂ ਖਰੀਦਣਾ, ਤਸੱਲੀ ਬਖਸ਼ ਤੁਸੀਂ ਕਰਨੀ ਆ। ਕਿਤੋਂ ਵੀ ਕੋਈ ਵੀ ਪਸ਼ੂ ਖਰੀਦਦੇ ਆ, ਜੇ ਤੁਸੀਂ ਕੋਈ ਦੁੱਧ ਵਾਲਾ ਜਾਨਵਰ ਖਰੀਦਦੇ ਆ ਜਾਂ ਆਪਣੀ ਵੀਡੀਓ ਤੇ ਜਾਂ ਕਿਸੇ ਹੋਰ ਭਰਾ ਦੀ ਵੀਡੀਓ ਤੇ, ਕਿਤੋਂ ਵੀ ਆਪਾਂ ਖਰੀਦਣਾ, ਦੋ ਟਾਈਮ ਚੁਆਈ ਕਰਕੇ, ਤੇ ਜੇ ਕੋਈ ਵੱਛੀ ਲੈਂਦੇ ਆ, ਕੱਟੀ ਲੈਂਦੇ ਆ, ਉਹਨੂੰ ਕੋਈ ਕੋਲੇ ਹੋ ਕੇ ਨੇੜੇ ਜਾ ਕੇ ਦੇਖ ਕੇ ਆਪਦੀ ਤਸੱਲੀ ਪਰਖ ਤੁਸੀਂ ਕਰਨੀ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਤੇ ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਕਰ ਲਓ।
ਬਾਕੀ ਬੇਅੰਤ ਇਹ ਗੱਲ ਹੋਰ ਸੀ, ਕਿਸੇ ਨੂੰ ਲੈ ਦੀ ਵੀਡੀਓ ਨਹੀਂ ਪੈਣੀਗੀ।
ਹਾਂਜੀ ਠੀਕ ਹੈ ਜੀ,
ਤੇ 2 ਨੰਬਰ ਤੇ ਬਾਈ ਦੰਦਾਂ ਦੀ, ਥਣਾਂ ਦੀ ਕੋਈ ਗੰਢ ਮਰੋੜੀ ਹੋਵੇ, ਹਜੀਰ ਹੋਵੇ, ਮੇਰੀ ਜ਼ਿੰਮੇਵਾਰੀ ਆ।
ਠੀਕ ਹੈ,
ਬਾਕੀ ਅਗਲਾ ਦੀ ਵੀਡੀਓ ਤੇ ਦੇਖ ਲੈ ਕਿਹੋ ਜੀ ਆ ਬਾਈ, ਹਨਾ।
ਠੀਕ ਹੈ, ਸਹੀ ਗੱਲ ਹੈ ਮਿੱਤਰੋ।
ਹਾਂ
ਤੇ ਬਾਈ ਕਹਿੰਦਾ ਵੀ ਜਿਹੜੀ ਚੀਜ਼ ਆਪਾਂ ਕਹਿਤੀ ਉਹਦੀ ਉਸ ਚੀਜ਼ ਦੀ ਗਾਰੰਟੀ ਹੋਊਗੀ, ਤੇ ਜੇ ਕੋਈ ਸਾਰੇ ਨਾ ਖਰੀਦਦਾ ਤੇ ਆਲ ਪੰਜਾਬ ਵੀ ਕਿਰਾਇਆ ਫ੍ਰੀ ਹੈ।
ਹੈਲੋ, ਉਹ 2 ਮਿੰਟ ਵੀਡੀਓ ਪਾਈ ਜਾਂਦੇ।
ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ ਜੀ। ਮਿਲਦੇ ਹਾਂ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।